ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਕੱਲ੍ਹ ਪੰਦਰਾਂ ਦਿਨ ਦੇ ਲਈ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ, ਉਹਨਾਂ ਦੀ ਕਿਹੋ ਜਿਹੀ ਸਿਆਸਤ ਹੈ? ਉਹਨਾਂ ਨੇ ਆਤਿਸ਼ੀ ਤੇ ਸੌਰਵ ਭਾਰਦਵਾਜ ਦਾ ਨਾਮ ਕਿਉਂ ਲਿਆ ਤੇ ਜੇਲ੍ਹ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਦੀ ਸਿਆਸਤ ਕਿਹੋ ਜਿਹੀ ਰਹੀ? ਕੀ ਆਤਿਸ਼ੀ ਤੇ ਸੌਰਵ ਭਾਰਦਵਾਜ ਦਾ ਨਾਮ ਇਸ ਲਈ ਲਿਆ ਤਾਂ ਜੋ ਈਡੀ ਦਾ ਐਕਸ਼ਨ ਉਹਨਾਂ ਦੇ ਖਿਲਾਫ ਵੀ ਹੋਵੇ ਤੇ ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲ ਜਾਵੇ? ਅੱਜ ਇਹ ਸਾਰੇ ਘਟਨਾਕ੍ਰਮ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਮੈਂ ਦਰਸ਼ਨ ਸਿੰਘ ਦਰਸ਼ਕ Punjab Darshan YouTube ਨੇ ਚੈਨਲ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ ਹਾਂ। ਇਹ ਸਾਰੇ ਘਟਨਾਕ੍ਰਮ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਨਾਲ ਇੱਕ ਵਾਰ ਫੇਰ ਮੈਂ ਤੁਹਾਨੂੰ ਤਾਂ ਬੇਨਤੀ ਕਰਦਾ ਕਿ ਤੁਸੀਂ YouTube channel Punjab Darshan ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ ਕਿ ਸਾਡੇ ਦਰਸ਼ਕ ਇਸ ਚੈਨਲ ਵੱਲੋਂ ਜੋ ਨਿਰਪੱਖ ਜਾਣਕਾਰੀ ਦਿੱਤੀ ਜਾ ਰਹੀ ਹੈ ਉਸ ਨੂੰ ਪਸੰਦ ਕਰਦੇ ਨੇ ਤੇ ਉਸ ਤੋਂ ਹੀ ਅਸੀਂ ਹੱਲਾਸ਼ੇਰੀ ਲੈ ਕੇ ਫੇਰ ਨਵੀਂ ਵੀਡੀਓ ਬਣਾਉਂਦੇ ਹਾਂ, ਨਵੇਂ ਅੰਕੜੇ ਤੁਹਾਡੇ ਅੱਗੇ ਪੇਸ਼ ਕਰਦੇ ਹਾਂ, ਕਿਸੇ ਵੀ ਘਟਨਾਕ੍ਰਮ ਦੇ ਉੱਤੇ ਆਪਾਂ ਟਿੱਪਣੀ ਕਰਦੇ ਹਾਂ। ਹੁਣ ਆਪਾਂ ਕੇਜਰੀਵਾਲ ਦੇ ਬਾਰੇ ਗੱਲ ਕਰਦੇ ਹਾਂ। ਬਹੁਤ ਸਾਰੇ ਲੋਕ ਅਰਵਿੰਦ ਕੇਜਰੀਵਾਲ ਨੂੰ ਹੁਣ ਚਾਣਕਿਆ ਕਹਿਣ ਲੱਗ ਪਏ ਨੇ, ਪਰ ਕੁਝ ਦਾ ਕਹਿਣਾ ਹੈ ਕਿ ਹਾਲੇ ਉਹ ਉਸ ਲੈਵਲ ਦੇ ਚਾਣਕਿਆ ਨਹੀਂ ਬਣੇ ਜਿਹੜੇ ਜਿਹੜੇ ਘਾਘ ਸਿਆਸਤਦਾਨ ਬਣਦੇ ਆਏ ਨੇ, ਪਰ ਆਪਣੀ ਉਮਰ ਦੇ ਜਿਹੜੇ ਸਿਆਸਤਦਾਨ ਨੇ ਉਹਨਾਂ ਵਿੱਚੋਂ ਉਹ ਬੜੇ ਚਲਾਕ ਤੇ ਸ਼ਾਤਰ ਨੇ ਤੇ ਉਹਨਾਂ ਦੀਆਂ ਜਿਹੜੀਆਂ ਚਾਲਾਂ ਹੁੰਦੀਆਂ ਨੇ ਜਾਂ ਸਿਆਸੀ ਚਾਲਾਂ ਹੁੰਦੀਆਂ ਨੇ, ਉਹਨਾਂ ਅੱਗੇ ਜਿਹੜੇ ਬਾਕੀ ਦੇ ਸਿਆਸਤਦਾਨ ਨੇ ਬਿਲਕੁਲ ਹੇਠਲੇ ਪੱਧਰ ਦੇ ਨਜ਼ਰ ਆਉਂਦੇ ਨੇ। ਹੁਣ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਤੇ ਉਹਨਾਂ ਨੂੰ ਪੰਦਰਾਂ ਦਿਨ ਵਾਸਤੇ ਕਿਹਾ ਗਿਆ ਕਿ ਤੁਸੀਂ ਨਿਆਇਕ ਹਿਰਾਸਤ ਦੇ ਵਿੱਚ ਰਹੋ। ਤੁਹਾਨੂੰ ਪਤਾ ਹੀ ਹੈ ਕਿ ਇੱਕ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਲਗਾਤਾਰ ਜਿਹੜੀ ਈਡੀ ਹੈ ਉਹ ਪੁੱਛਗਿੱਛ ਕਰਦੇ ਆਏ ਸੀ, ਲਗਾਤਾਰ ਉਸ ਵੱਲੋਂ ਸਮਨ ਭੇਜੇ ਜਾ ਰਹੇ ਸੀਗੇ, ਪਰ ਅਰਵਿੰਦ ਕੇਜਰੀਵਾਲ ਆਪਣੇ ਹੀ ਤਰੀਕੇ ਦੇ ਨਾਲ ਉਹਨਾਂ ਸਮਨਾਂ ਨੂੰ ਇਗਨੋਰ ਕਰਦਾ ਰਿਹਾ, ਇਹ ਕਹਿੰਦਾ ਰਿਹਾ ਕਿ ਇਹ ਸਿਆਸਤ ਤੋਂ ਪ੍ਰੇਰਿਤ ਪ੍ਰੇਰਿਤ ਨੇ, ਇਹ ਸਭ ਕੁਝ ਚੱਲਦਾ ਰਿਹਾ। ਪਰ ਆਖਿਰਕਾਰ ਹੁਣ ਉਹ ਜੇਲ੍ਹ ਦੇ ਵਿੱਚ ਨੇ, ਨਿਆਇਕ ਹਿਰਾਸਤ ਵਿੱਚ ਨੇ, ਪੁਲਿਸ ਨੇ ਜਾਂ ਈਡੀ ਨੇ ਜਿਹੜੀ ਪੁੱਛਗਿੱਛ ਕਰਨੀ ਸੀ ਉਹ ਕਰ ਲਈ ਹੈ। ਤੇ ਹੁਣ ਇਹਦੇ ਮਤਲਬ ਇਹ ਹੈ ਕਿ ਜੇਲ੍ਹ ਜਾਣ ਤੋਂ ਪਹਿਲਾਂ ਹੀ ਅਰਵਿੰਦ ਕੇਜਰੀਵਾਲ ਨੇ ਆਪਣੀ ਚਾਲ ਚੱਲਣੀ ਸ਼ੁਰੂ ਕਰ ਦਿੱਤੀ ਸੀ, ਇਸ ਜੇਲ੍ਹ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਤੁਹਾਨੂੰ ਯਾਦ ਹੋਊਗਾ ਕਿ ਕਾਫੀ ਸਮਾਂ ਪਹਿਲਾਂ ਤੱਕ ਅਰਵਿੰਦ ਕੇਜਰੀਵਾਲ ਇਹੀ ਕਹਿੰਦੇ ਆ ਰਹੇ ਸੀਗੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਹ ਗੱਲਬਾਤ ਉਹ ਆਪਣੇ ਸਾਥੀਆਂ ਵਿੱਚ ਵੀ ਕਰਦੇ ਸੀਗੇ ਤੇ ਉਹਨਾਂ ਨੇ ਇੱਕ ਯੋਜਨਾ ਵੀ ਬਣਾਈ ਸੀ ਕਿ ਕਿਵੇਂ ਨਾ ਕਿਵੇਂ ਆਪਣੇ ਹੀ ਤਰੀਕੇ ਦੇ ਨਾਲ, ਜਿਹਦੇ ਉੱਤੇ ਉਹਨਾਂ ਦੇ ਉੱਤੇ ਠੱਪਾ ਵੀ ਨਾ ਲੱਗੇ ਪਰਿਵਾਰਵਾਦ ਦਾ, ਤੇ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਉਣ ਦੇ ਲਈ ਇੱਕ ਹਵਾ ਤਿਆਰ ਕੀਤੀ ਜਾਂਦੀ ਰਹੀ ਹੈ ਤੇ ਇਸ ਹਵਾ ਦੇ ਤਹਿਤ ਇਹ ਸਭ ਕੁਝ ਚੱਲਦਾ ਵੀ ਰਿਹਾ ਹੈ। ਹੁਣ ਜੇਕਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਦੀ ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਸੰਜੇ ਸਿੰਘ ਤੇ ਮਨੀਸ਼ ਸਿਸੋਦੀਆ ਦੀ ਤਰ੍ਹਾਂ ਲੰਮਾ ਸਮਾਂ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਵੇ ਤੇ ਹੋ ਸਕਦਾ ਹੈ ਕਿ ਇਹ ਲੋਕ ਸਭਾ ਚੋਣਾਂ ਦੇ ਖਤਮ ਹੋਣ ਤੋਂ ਬਾਅਦ ਹੀ ਕਿਤੇ ਉਹਨਾਂ ਨੂੰ ਜ਼ਮਾਨਤ ਮਿਲੇ। ਤੇ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਈਡੀ ਵੱਲੋਂ ਜਿਹੜੀਆਂ ਮਨੀ ਲਾਂਡਰਿੰਗ ਦੀਆਂ ਧਾਰਾਵਾਂ ਲਗਾਈਆਂ ਗਈਆਂ ਨੇ, ਉਹਦੇ ਵਿੱਚ ਜ਼ਮਾਨਤ ਹੋਣਾ ਬੜਾ ਮੁਸ਼ਕਿਲ ਹੁੰਦਾ ਹੈ। ਖੈਰ, ਇਸ ਤੋਂ ਇਲਾਵਾ ਜਦੋਂ ਆਪਾਂ ਅਰਵਿੰਦ ਕੇਜਰੀਵਾਲ ਦੀ ਪੂਰੀ ਸਿਆਸਤ ਦੇ ਉੱਤੇ ਗੱਲ ਕਰਦੇ ਹਾਂ, ਉਹਦੇ ਵਿੱਚ ਖਾਸ ਤੌਰ ਤੇ ਉਹਨਾਂ ਦੇ ਜਿਹੜੇ ਸਮਾਨਾਂਤਰ, ਜਿਹੜੇ ਬਰਾਬਰ ਇਸ ਸਮੇਂ ਸਿਆਸਤਦਾਨ ਨੇ, ਖਾਸ ਤੌਰ ਤੇ ਜਿਹੜੇ ਇੰਡੀਆ ਗੱਠਜੋੜ ਦੇ ਵਿੱਚ ਨੇ, ਉਹਨਾਂ ਦੀ ਜਦੋਂ ਮੰਦਰ ਦਾ ਉਦਘਾਟਨ ਸੀਗਾ, ਰਾਮਚੰਦਰ ਦੇ ਮੰਦਰ ਦਾ ਉਦਘਾਟਨ ਸੀਗਾ, ਤਾਂ ਉਹਦੇ ਵਿੱਚ ਜਿਸ ਤਰ੍ਹਾਂ ਦੀ ਪ੍ਰਤੀਕਿਰਿਆ ਸੀਗੀ ਉਹ ਵੀ ਆਪਣੇ ਆਪ ਦੇ ਵਿੱਚ ਬੜੀ ਸੰਤੁਲਿਤ ਸੀਗੀ ਅਰਵਿੰਦ ਕੇਜਰੀਵਾਲ ਦੀ। ਇਹ ਇਹ ਮੈਂ ਤਾਂ ਇਸ ਗੱਲ ਦੇ ਵਿੱਚ ਦੱਸਣ ਲੱਗਿਆ ਕਿ ਜਿਵੇਂ ਹੁਣ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ ਨੇ ਉਸ ਉਦਘਾਟਨ ਵਿੱਚ ਜਾਣ ਤੋਂ ਸਿੱਧਿਆਂ ਨਾ ਕਰ ਦਿੱਤੀ। ਅਖਿਲੇਸ਼ ਯਾਦਵ ਉਹਨਾਂ ਦੇ ਹਮ ਉਮਰੀ ਨੇ ਅਰਵਿੰਦ ਕੇਜਰੀਵਾਲ ਦੇ, ਉਹਨਾਂ ਨੇ ਕਿਹਾ, ਉਹਨਾਂ ਨੇ ਹਾਂ ਵੀ ਨਹੀਂ ਕੀਤੀ, ਨਾ ਵੀ ਨਹੀਂ ਕੀਤੀ, ਢਿੱਲ ਮੱਠ ਦੀ ਜਿਹੜੀ ਹੈਗੀ ਆ ਸਿਆਸਤ ਚਲਾਈ।
ਸੰਜੇ, ਇਸ ਤੋਂ ਇਲਾਵਾ ਜਿਹੜਾ ਹੈਗਾ ਰਾਹੁਲ ਗਾਂਧੀ ਹੈ, ਰਾਹੁਲ ਗਾਂਧੀ ਨੇ ਵੀ ਇਸੇ ਤਰੀਕੇ ਦੀ ਪ੍ਰਤੀਕਿਰਿਆ ਦਿੱਤੀ ਤੇ ਉਹਨਾਂ ਨੇ ਮੰਦਰ ਜਾਣ ਤੋਂ ਨਾ ਕਰ ਦਿੱਤੀ। ਜਿਹੜੀ ਅਰਵਿੰਦ ਕੇਜਰੀਵਾਲ ਦੀ ਪ੍ਰਤੀਕਿਰਿਆ ਸੀਗੀ, ਉਹ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਸੰਤੁਲਿਤ ਸੀ। ਉਹਨਾਂ ਨੇ ਕਿਹਾ ਕਿ ਉਹ ਮੰਦਰ ਜਾਣਾ ਚਾਹੁੰਦੇ ਨੇ ਪਰ ਸਿਕਿਉਰਿਟੀ ਪੱਖੋਂ ਨਹੀਂ ਜਾ ਸਕਦੇ ਇਹ, ਪਰ ਇਹ ਹੈ ਕਿ ਜਦੋਂ ਵੀ ਉਹ ਜਾਣਗੇ ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਜਾਣਗੇ। ਸੋ ਉਹ ਗਏ ਵੀ, ਤੇ ਇਸ ਤਰੀਕੇ ਦੇ ਨਾਲ ਉਹ ਹਿੰਦੂਤਵ ਦੇ ਵੱਲ ਵੀ ਦਿਖਾਈ ਦਿੰਦੇ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਅਲੱਗ ਵੀ ਦਿਖਾਈ ਦਿੰਦੇ ਹੈ ਤੇ ਇਸ ਤਰ੍ਹਾਂ ਦੀ ਉਹ ਪ੍ਰਤੀਕਿਰਿਆ ਦਿੰਦੇ ਨੇ। ਹੁਣ ਆਪਾਂ ਇੱਕ ਵਾਰ ਫੇਰ ਜਿਹੜੀ ਮੌਜੂਦਾ ਸਿਆਸਤ ਹੈ ਉਸ ਦੇ ਉੱਤੇ ਗੱਲ ਕਰਦੇ ਹਾਂ। ਕੱਲ ਜਦੋਂ ਅਰਵਿੰਦ ਕੇਜਰੀਵਾਲ ਨਿਆਇਕ ਹਿਰਾਸਤ ਵਿੱਚ ਜਾਣਾ ਸੀਗਾ ਤਾਂ ਉਸ ਮੌਕੇ ਇੱਕ ਖੁਲਾਸਾ ਹੋਇਆ, ਜਿਸ ਵਿੱਚ ਜਿਹੜਾ ਵਿਜੇ ਨਾਇਰ ਦੀ ਗੱਲ ਚੱਲੀ। ਵਿਜੇ ਨਾਇਰ ਦੇ ਸੰਬੰਧ ਵਿੱਚ ਇਹ ਗੱਲ ਸਾਹਮਣੇ ਆਈ ਕਿ ਅਰਵਿੰਦ ਕੇਜਰੀਵਾਲ ਨੇ ਆਤਿਸ਼ੀ ਤੇ ਸੌਰਵ ਭਾਰਦਵਾਜ ਦੇ ਸੰਬੰਧ ਵਿੱਚ ਇਹ ਗੱਲ ਕਹੀ ਕਿ ਅਰਵਿੰਦ ਨਾਇਰ ਦਾ ਸੰਬੰਧ ਸਿੱਧਾ ਸਿੱਧਾ ਇਹਨਾਂ ਦੋ ਲੀਡਰਾਂ ਦੇ ਨਾਲ ਸੀ। ਇਸ ਤੋਂ ਬਾਅਦ ਦੱਸਿਆ ਇਹ ਜਾਂਦਾ ਹੈ ਕਿ ਜਦੋਂ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ ਸਾਹਮਣੇ ਆਇਆ ਤਾਂ ਉਹ ਦੋਨੇ ਜਿਹੜੇ ਕਿ ਜੇਲ੍ਹ ਦੇ ਵਿੱਚ ਸੀਗੇ, ਆਤਿਸ਼ੀ ਤੇ ਸੌਰਵ ਭਾਰਦਵਾਜ ਤੇ ਨਾਲ ਸੁਨੀਤਾ ਕੇਜਰੀਵਾਲ ਵੀ ਉੱਥੇ ਮੌਜੂਦ ਸੀ, ਤਾਂ ਉਹ ਦੋਨੇ ਹੱਕੇ ਬੱਕੇ ਰਹਿ ਗਏ ਜਦੋਂ ਉਹਨਾਂ ਦਾ ਨਾਮ ਲਿਆ। ਉਸ ਤੋਂ ਬਾਅਦ ਜਿਹੜੀ ਅਗਲੀ ਪ੍ਰਤੀਕਿਰਿਆ ਆਈ, ਉਸ ਦੇ ਵਿੱਚ ਆਤਿਸ਼ੀ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਕਿਹਾ ਕਿ ਕੱਲ੍ਹ ਨੂੰ ਉਹ ਸਾਢੇ ਦਸ ਵਜੇ ਇੱਕ ਪ੍ਰੈਸ ਕਾਨਫਰੰਸ ਕਰੇਗੀ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਵੱਡੇ ਖੁਲਾਸੇ ਕਰੂਗੀ। ਉਹਦੇ ਵਿੱਚ ਜੋ ਖੁਲਾਸੇ ਕੀਤੇ ਉਹ ਕੋਈ ਜ਼ਿਆਦਾ ਵੱਡੇ ਖੁਲਾਸੇ ਨਹੀਂ ਹੈਗੇ। ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਚਾਹੇ ਪੰਜਾਬ ਹੋਵੇ, ਚਾਹੇ ਉਹ ਹਰਿਆਣਾ ਹੋਵੇ ਜਾਂ ਦਿੱਲੀ ਹੋਵੇ, ਸਾਰੇ ਹੀ ਲੀਡਰ ਇੱਕੋ ਹੀ ਰੱਟ ਲਗਾਏ ਹੋਏ ਨੇ। ਉਹ ਇਹ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਜਾਂ ਤਾਂ ਤੁਸੀਂ ਸਾਡੀ ਪਾਰਟੀ ਵਿੱਚ ਆ ਜਾਓ, ਨਹੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਹੋਊਗੀ। ਤੇ ਇਸ ਸੰਬੰਧ ਵਿੱਚ ਪੰਜਾਬ ਦੇ ਕੁਝ ਲੀਡਰਾਂ ਨੇ ਬੜਾ ਰੌਲਾ ਪਾਇਆ ਕਿ ਸਾਨੂੰ ਇੰਨੇ ਇੰਨੇ ਕਰੋੜ ਰੁਪਈਆ ਦਿੱਤਾ ਜਾ ਰਿਹਾ ਹੈ। ਤੇ ਇਸ ਸੰਬੰਧ ਵਿੱਚ ਪੰਜਾਬ ਦੇ ਸਿਆਸਤਦਾਨਾਂ ਦੀ ਜਿਹੜੀ ਪ੍ਰਤੀਕਿਰਿਆ ਸੀਗੀ ਉਹ ਵੀ ਬੜੀ ਨਿਰਾਲੀ ਸੀ। ਉਹ ਕਹਿੰਦੇ ਸੀਗੇ ਜਿਨ੍ਹਾਂ ਨੂੰ ਪੰਜ ਪੰਜ ਸੌ ਰੁਪਏ ਪੰਜ ਪੰਜ ਸੌ ਰੁਪਏ ਲਈ ਨਹੀਂ ਕੋਈ ਪੁੱਛਦਾ ਹੈਗਾ, ਉਹ ਕਰੋੜਾਂ ਦੀ ਗੱਲ ਕਰਦੇ ਨੇ। ਖੈਰ, ਜਿਹੜਾ ਆਤਿਸ਼ੀ ਨੇ ਕਿਹਾ ਕਿ ਉਹਦੇ ਵਿੱਚ ਜਿਹੜਾ ਆਤਿਸ਼ੀ, ਸੌਰਵ ਭਾਰਦਵਾਜ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਰਾਘਵ ਚੱਢਾ ਤੇ ਯੋਗੇਸ਼ ਪਾਠਕ, ਇਹ ਪਾਰਟੀ ਦੇ ਪ੍ਰਮੁੱਖ ਲੀਡਰ ਨੇ, ਇਹਨਾਂ ਨੂੰ ਵੀ ਈਡੀ ਦੇ ਸੰਮਨ ਜਾਣਗੇ। ਆਤਿਸ਼ੀ ਨੇ ਇਹ ਗੱਲ ਕਿਹਾ ਵੀ ਮੈਨੂੰ ਵੀ, ਰਾਘਵ ਚੱਢਾ ਨੂੰ, ਸੌਰਵ ਭਾਰਦਵਾਜ ਨੂੰ ਤੇ ਯੋਗੇਸ਼ ਪਾਠਕ ਨੂੰ, ਇਹਨਾਂ ਨੂੰ ਜਿਹੜਾ ਹੈ ਈਡੀ ਕਦੇ ਵੀ ਗ੍ਰਿਫਤਾਰ ਕਰ ਸਕਦੀ ਹੈ। ਇਸ ਸੰਬੰਧ ਵਿੱਚ ਜਿਹੜੀ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੀ ਸਟੇਟਮੈਂਟ ਹੈ, ਜਿਹੜਾ ਬਿਆਨ ਹੈ, ਉਸ ਨੂੰ ਜਿਹੜੇ ਸਿਆਸੀ ਮਾਹਿਰ ਨੇ ਕਿਸੇ ਹੋਰ ਤਰੀਕੇ ਨਾਲ ਵੀ ਲੈਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਢੰਗ ਦੇ ਨਾਲ ਪਿਛਲੇ ਸਮੇਂ ਦੌਰਾਨ ਅਰਵਿੰਦ ਕੇਜਰੀਵਾਲ ਨੇ ਪਾਰਟੀ ਗਠਨ ਸਮੇਂ ਜਾਂ ਗਠਨ ਤੋਂ ਬਾਅਦ ਜਾਂ ਉਸ ਤੋਂ ਬਾਅਦ ਆਪਣੇ ਆਪ ਜਿਹੜੇ ਖਾਸ-ਖਾਸ ਲੀਡਰ ਸੀ, ਉਹ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ। ਉਹਦੇ ਵਿੱਚ ਉਹਦਾ ਕਾਰਨ ਇਹੀ ਸੀਗਾ ਕਿ ਅਰਵਿੰਦ ਕੇਜਰੀਵਾਲ ਕਿਸੇ ਵੀ ਉਸ ਲੀਡਰ ਨੂੰ ਸਵੀਕਾਰ ਨਹੀਂ ਕਰਦੇ ਜਿਹੜੇ ਕਿ ਉਸ ਦੇ ਲਈ ਚੈਲੰਜ ਬਣਦੇ ਹੋਣ। ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਉਹ ਉਹਨਾਂ ਨੇ ਵੀ ਇਸ ਤਰ੍ਹਾਂ ਦੇ ਕਈ ਇੰਕਸ਼ਾਫ ਕੀਤੇ ਸੀਗੇ। ਹੋਰ ਵੀ ਜਿਹੜੇ ਹੈਗੇ ਆ ਯੋਗਿੰਦਰ ਯਾਦਵ ਹੈ ਤੇ ਜਿਹੜੇ ਇਹਨਾਂ ਲੀਡਰਾਂ ਨੂੰ ਵੀ ਵਾਰੀ-ਵਾਰੀ ਬਾਹਰ ਦਾ ਰਸਤਾ ਦਿਖਾਇਆ ਗਿਆ, ਕਿਉਂਕਿ ਇਹ ਅਰਵਿੰਦ ਕੇਜਰੀਵਾਲ ਵਾਸਤੇ ਜਿਹੜਾ ਹੈਗਾ ਇੱਕ ਚੈਲੰਜ ਬਣ ਰਹੇ ਸੀਗੇ। ਹਾਂਜੀ, ਤੇ ਇਹਦਾ ਮਤਲਬ ਕੁਝ ਲੋਕ ਇਹ ਵੀ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਦੀ ਇੱਕ ਫਿਤਰਤ ਹੈ ਕਿ ਉਹ ਲੀਡਰਾਂ ਦੀ ਵਰਤੋਂ ਕਰਦਾ ਤੇ ਵਰਤੋਂ ਕਰਕੇ ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੰਦਾ ਹੈ। ਤੇ ਇਸ ਸੰਬੰਧ ਵਿੱਚ ਹੁਣ ਸਵਾਲ ਇਹ ਵੀ ਪੈਦਾ ਹੋ ਗਿਆ ਹੈ ਕਿ ਕੀ ਆਤਿਸ਼ੀ, ਸੌਰਵ ਭਾਰਦਵਾਜ, ਰਾਘਵ ਚੱਢਾ ਤੇ ਯੋਗੇਸ਼ ਪਾਠਕ, ਕੀ ਉਹਨਾਂ ਦੀ ਕੁਰਬਾਨੀ ਦਾ ਸਮਾਂ ਆ ਗਿਆ? ਤੇ ਇਸ ਮਸਲੇ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਦੋਨਾਂ ਲੀਡਰਾਂ ਦਾ, ਆਤਿਸ਼ੀ ਤੇ ਸੌਰਵ ਭਾਰਦਵਾਜ ਦਾ ਨਾਮ ਲਿਆ ਗਿਆ, ਉਹਦੇ ਨਾਲ ਇਹ ਹੈ ਕਿ ਜਿਹੜੀ ਈਡੀ ਹੈ ਉਹਨੂੰ ਤਾਂ ਇਸ਼ਾਰਾ ਮਾਤਰ ਹੀ ਚਾਹੀਦਾ ਹੈ, ਜਿਹਨੂੰ ਜਦੋਂ ਵੀ ਉਹਨੂੰ ਇਹ ਪਤਾ ਲੱਗਦਾ ਹੈ ਕਿ ਇਸ ਫਲਾਣੇ ਬੰਦੇ ਦਾ ਇਹਦੇ ਵਿੱਚ ਨਾਂ ਆ ਗਿਆ, ਉਹ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਲੀਡਰ ਇਸ ਸਮੇਂ ਜੇਲ੍ਹ ਦੇ ਵਿੱਚ ਨੇ, ਉਸ ਤੋਂ ਬਾਅਦ ਬਾਹਰ ਜਿਹੜੇ ਲੀਡਰ ਬਚੇ ਨੇ, ਜਿਹੜੇ ਕੁਛ ਕਰਨ ਕਰ ਕਰ ਕਤਰਨ ਦੇ ਕੁਝ ਯੋਗ ਨੇ, ਜਾਂ ਇਹ ਹੈ ਕਿ ਜਿਨ੍ਹਾਂ ਨੂੰ ਲੋਕ ਇਹ ਸਮਝਦੇ ਨੇ ਕਿ ਇਹ ਮੁੱਖ ਮੰਤਰੀ ਬਣ ਸਕਦੇ ਆ, ਕਿਉਂਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ। ਜੇਲ੍ਹ ਦੇ ਵਿੱਚ ਬੇਸ਼ੱਕ ਉਹ ਵਾਰ-ਵਾਰੀ ਦਾਅਵੇ ਕਰ ਰਹੇ ਨੇ ਕਿ ਉਹ ਜੇਲ੍ਹ ਵਿੱਚ ਬਹਿ ਕੇ ਹੀ ਆਪਣੀ ਸਰਕਾਰ ਚਲਾਉਣਗੇ, ਪਰ ਜੇਕਰ ਅਸੀਂ ਇਸ ਸੰਬੰਧ ਵਿੱਚ ਚਾਹੇ ਉਹ ਲਾਲੂ ਪ੍ਰਸਾਦ ਯਾਦਵ ਹੈ ਜਾਂ ਕਈ ਹੋਰ ਲੀਡਰ ਨੇ, ਉਹ ਉਹਨਾਂ ਦੀ ਆਪਾਂ ਦੇਖੀਏ ਕਿ ਉਹਨਾਂ ਨੇ ਵੀ ਜਦੋਂ ਜੇਲ੍ਹ ਗਏ ਨੇ ਤਾਂ ਕਿਸੇ ਹੋਰ ਵਿਅਕਤੀ ਨੂੰ ਮੁੱਖ ਮੰਤਰੀ ਬਣਾ ਕੇ ਗਏ ਨੇ। ਲਾਲੂ ਯਾਦਵ ਨੇ ਤਾਂ ਆਪਣੀ ਪਤਨੀ ਨੂੰ ਬਣਾ ਦਿੱਤਾ ਸੀਗਾ, ਤੇ ਇਸੇ ਤਰੀਕੇ ਨਾਲ ਇਹ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਵੀ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ, ਤੇ ਮੁੱਖ ਮੰਤਰੀ ਬਣਾਉਣ ਦੇ ਰਾਹ ਦੇ ਵਿੱਚ ਜੋ ਅੜਿੱਕਾ ਬਣ ਰਹੇ ਨੇ ਉਹ ਇਹ ਚਾਰ ਲੀਡਰ ਹੋ ਸਕਦੇ ਆ। ਤੇ ਉਹਦੇ ਵਿੱਚ ਜਿਵੇਂ ਆਤਿਸ਼ੀ ਹੋਈ, ਆਤਿਸ਼ੀ ਬਾਰੇ ਬੜੀਆਂ ਗੱਲਾਂ ਚੱਲ ਰਹੀਆਂ ਨੇ ਕਿ ਉਹ ਮੁੱਖ ਮੰਤਰੀ ਬਣ ਸਕਦੀ ਹੈ। ਇਸੇ ਤਰੀਕੇ ਨਾਲ ਰਾਘਵ ਚੱਢੇ ਬਾਰੇ ਵੀ ਗੱਲ ਚੱਲਦੀ ਆ ਰਹੀ ਸੀ, ਪਰ ਰਾਘਵ ਚੱਢੇ ਬਾਰੇ ਇਹ ਗੱਲ ਇਸ ਗੱਲ ਕਰਕੇ ਨਹੀਂ ਮਤਲਬ ਸਿਰੇ ਚੜ੍ਹਦੀ ਲੱਗ ਰਹੀ, ਕਿਉਂਕਿ ਜਦੋਂ ਹੁਣ ਅਰਵਿੰਦ ਕੇਜਰੀਵਾਲ ਸੰਕਟ ਦੇ ਵਿੱਚ ਨੇ ਤੇ ਉਹ ਇਸ ਸਮੇਂ ਜਿਹੜੇ ਵਿਦੇਸ਼ਾਂ ਵਿੱਚ ਫਿਰ ਰਹੇ ਨੇ, ਤੇ ਸੌਰਵ ਭਾਰਦਵਾਜ ਬਾਰੇ ਵੀ ਇਹੀ ਕਹਿ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਮੁੱਖ ਮੰਤਰੀ ਬਣ ਜਾਣ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜੇ ਬਾਕੀ ਦੋ, ਇੱਕ ਲੀਡਰ ਯੋਗੇਸ਼ ਪਾਠਕ ਹੈ, ਉਹ ਇੱਕ ਬਚਦੇ ਨੇ, ਉਹਨਾਂ ਨੂੰ ਉਹਨਾਂ ਦੇ ਸੰਬੰਧ ਵਿੱਚ ਵੀ ਜਿਹੜਾ ਅੱਜ ਆਤਿਸ਼ੀ ਨੇ ਕਿਹਾ ਕਿ ਉਹਨਾਂ ਨੂੰ ਵੀ ਈਡੀ ਗ੍ਰਿਫਤਾਰ ਕਰ ਸਕਦੀ ਹੈ। ਭਾਵ ਇਹ ਹੈ ਕਿ ਜੇਕਰ ਇਹ ਚਾਰੇ ਲੀਡਰ ਜਿਹੜੇ ਹੈਗੇ ਗ੍ਰਿਫਤਾਰ ਹੋ ਜਾਂਦੇ ਨੇ ਤਾਂ ਲੋਕਾਂ ਕੋਲ ਜਾਂ ਦਿੱਲੀ ਦੇ ਕੋਲ ਇੱਕੋ ਹੀ ਚੁਆਇਸ ਬਚ ਜਾਂਦੀ ਹੈ, ਉਹ ਹੈਗੀ ਹੈ ਸੁਨੀਤਾ ਕੇਜਰੀਵਾਲ। ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ। ਫਿਰ ਇਹ ਹੈ ਕਿ ਘਰ ਦਾ ਘਰ ਵਿੱਚ ਸਰ ਗਿਆ ਬਾਬਾ ਬਖਤੌਰਾ ਗੋਲ ਮਸ਼ਕਰੀ ਕਰ ਗਿਆ, ਤੇ ਉਹ ਘਰ ਦੇ ਘਰ ਦੇ ਵਿੱਚ ਸਰ ਜੂਗਾ ਤੇ ਕੇਜਰੀਵਾਲ ਜੇਲ੍ਹ ਵਿੱਚ ਰਹਿ ਕੇ ਵੀ ਮੁੱਖ ਮੰਤਰੀ ਰਹਿਣਗੇ, ਸਾਰਾ ਹੀ ਜਿਹੜਾ ਹੈਗਾ ਪਾਰਟੀ ਵੀ ਉਹਨਾਂ ਦੇ ਹੱਥਾਂ ਵਿੱਚ ਬਣੀ ਰਹੂਗੀ। ਤੇ ਇਸ ਤੋਂ ਇਲਾਵਾ ਜੇ ਇੱਕ ਹੋਰ ਆਪਾਂ ਸਿਆਸਤ ਦੀ ਗੱਲ ਕਰੀਏ, ਕਦੇ ਇਹ ਗੱਲ ਸਾਹਮਣੇ ਨਹੀਂ ਆਈ ਹੈਗੀ ਕਿ ਅਰਵਿੰਦ ਕੇਜਰੀਵਾਲ ਪੁਸਤਕਾਂ ਪੜ੍ਹਦੇ ਹੋਣ, ਪਰ ਜਦੋਂ ਹੁਣ ਜੇਲ੍ਹ ਦੇ ਵਿੱਚ ਗਏ ਆ ਤਾਂ ਉਹਨਾਂ ਨੇ ਤਿੰਨ ਪੁਸਤਕਾਂ ਮੰਗੀਆਂ, ਜਿਨ੍ਹਾਂ ਦੇ ਵਿੱਚ ਰਮਾਇਣ, ਭਗਵਦ ਗੀਤਾ ਤੇ ਨੀਰਜਾ ਚੌਧਰੀ ਦੀ ਕਿਤਾਬ ਹੈ how prime minister decide. ਕਹਿਣ ਤੋਂ ਭਾਵ ਇਹ ਹੈ ਕਿ ਖਾਸ ਤੌਰ ਤੇ ਜਿਹੜੀ ਧਾਰਮਿਕ ਪੁਸਤਕਾਂ ਨੇ ਉਹ ਇਸ ਗੱਲ ਦਾ ਚਿੰਨ੍ਹ ਨੇ, ਉਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਨੇ, ਤੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਧਾਰਮਿਕ ਨੇ ਤੇ ਖਾਸ ਤੌਰ ਤੇ ਹਿੰਦੂ ਭਾਈਚਾਰੇ ਨੂੰ ਆਪਣੇ ਨਾਲ ਜੋੜਨ ਵਾਸਤੇ ਇਹ ਸਭ ਕੁਝ ਕੀਤਾ ਹੈ। ਤੇ ਇਸ ਤਰੀਕੇ ਨਾਲ ਇਹ ਹੈ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੂੰ ਹੁਣ ਸਿਆਸਤ ਦਾ ਚਾਣਕਿਆ ਕਹਿ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਕੁਝ ਲੋਕ ਠੀਕ ਵੀ ਹੋਣੇ, ਕੁਝ ਲੋਕ ਨਹੀਂ ਵੀ ਠੀਕ ਹੈਗੇ ਆ, ਪਰ ਇਹ ਹੈ ਕਿ ਹਾਲ ਦੀ ਘੜੀ ਜਿਸ ਤਰੀਕੇ ਦੀ ਉਹ ਚਲਾਕੀਆਂ, ਮਤਲਬ ਆਪਣੀ ਸਿਆਸੀ ਚਾਲਾਂ ਚੱਲ ਰਹੇ ਨੇ, ਉਹਨਾਂ ਵਿੱਚ ਕਿਤੇ ਕਿਤੇ ਕਾਮਯਾਬ ਵੀ ਹੋ ਰਹੇ ਨੇ, ਕਿਤੇ ਕਿਤੇ ਨਹੀਂ ਵੀ ਕਾਮਯਾਬ ਹੋ ਰਹੇ। ਤੇ ਹੁਣ ਇਸ ਪਾਰਟੀ ਵੱਲੋਂ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਾਰੇ ਹੀ ਸਿਆਸਤਦਾਨ ਇਹੀ ਰੌਲਾ ਪਾ ਰਹੇ ਨੇ ਤੇ ਆਤਿਸ਼ੀ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਹੈਗਾ ਉਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਜਾਵੋ, ਜੇ ਨਹੀਂ ਸ਼ਾਮਲ ਹੋਗੇ ਤਾਂ ਤੁਹਾਡੀ ਕਾਰ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਸੇ ਤਰੀਕੇ ਦੀ ਜਿਹੜੀ ਪਰਸੈਪਸ਼ਨ ਹੈ, ਇੱਕ ਭਰਮ ਫੈਲਾਇਆ ਜਾ ਰਿਹਾ, ਉਹ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਇਹੀ ਕੁਛ ਕਿਹਾ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਜਾਓ। ਪੰਜਾਬ ਦੇ ਵਿੱਚ ਵੀ ਇਹੀ ਗੱਲ ਕਹੀ ਜਾ ਰਹੀ ਹੈ, ਕੋਈ ਕਹਿੰਦਾ ਵਿਦੇਸ਼ਾਂ ਤੋਂ ਸਾਨੂੰ ਫੋਨ ਆ ਰਿਹਾ, ਸਾਨੂੰ ਕਹਿ ਰਹੇ ਨੇ ਪੰਜ ਪੰਜ ਕਰੋੜ ਰੁਪਇਆ ਲੈ ਲਓ, ਦਸ ਦਸ ਕਰੋੜ ਰੁਪਇਆ ਲੈ ਲਓ। ਇਹ ਦੱਸੋ ਕਿ ਭਾਰਤੀ ਜਨਤਾ ਪਾਰਟੀ ਇੰਨੇ ਪੈਸੇ, ਮਤਲਬ ਦੇਖੋ ਭਾਰਤੀ ਜਨਤਾ ਪਾਰਟੀ ਦੇ ਸੰਬੰਧ ਵਿੱਚ ਭਾਵੇਂ ਆਮ ਆਦਮੀ ਪਾਰਟੀ ਵਾਲੇ ਠੀਕ ਹੋਣ ਗਲਤ ਹੋਣ, ਆਪਾਂ ਇਸ ਪਾਸੇ ਨਹੀਂ ਜਾਂਦੇ ਹੈਗੇ, ਪਰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਕੋਲ ਪਹਿਲੇ ਹੀ ਇੰਨੇ ਲੀਡਰ ਆ ਚੁੱਕੇ ਆ, ਉਹਨਾਂ ਨੇ ਇਹਨਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਆਪਣੇ ਨਾਲ ਜੋੜ ਕੇ ਕਰਨਾ ਕੀ ਹੈ। ਤੇ ਇਸ ਸੰਬੰਧ ਵਿੱਚ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਵੀ ਗੱਲਬਾਤ ਚੱਲੀ ਜਾ ਰਹੀ ਹੈ ਕਿ ਤੁਹਾਨੂੰ ਪਤਾ ਹੀ ਹੈ, ਇੱਕ ਸਮਾਂ ਸੀਗਾ, ਇੱਕ ਕਹਾਣੀ ਹੈ ਪੁਰਾਣੀ, ਜਿਹਦੇ ਵਿੱਚ ਇੱਕ ਆਜੜੀ ਸੀਗਾ ਜਿਹੜਾ ਭੇਡਾਂ ਚਾਰਦਾ ਸੀਗਾ ਤੇ ਉਹ ਅਕਸਰ ਹੀ ਰੌਲਾ ਪਾ ਦਿੰਦਾ ਸੀਗਾ ਪਿੰਡ ਦੇ ਵਿੱਚ, ਉਹ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਤੇ ਪਿੰਡ ਦੇ ਲੋਕ ਡਾਂਗਾਂ ਸੋਟੇ ਲੈ ਕੇ ਚਲੇ ਜਾਂਦੇ ਸੀ ਤੇ ਉਹਨਾਂ ਨੂੰ ਸ਼ੇਰ ਨਹੀਂ ਮਿਲਦਾ ਸੀ। ਤੇ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤਿੰਨ ਵਾਰੀ ਹੋ ਗਿਆ, ਪਿੰਡ ਵਾਲੇ ਬਚਾਉਣ ਵੀ ਚਲੇ ਗਏ। ਤੇ ਫਿਰ ਆਖਰਕਾਰ ਕੀ ਹੋਇਆ ਕਿ ਇੱਕ ਵਾਰ ਸੱਚੀ ਮੁੱਚੀ ਸ਼ੇਰ ਆ ਗਿਆ, ਤਾਂ ਉਸ ਲੜਕੇ ਨੇ ਜਦੋਂ ਰੌਲਾ ਪਾਇਆ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਤਾਂ ਪਿੰਡ ਵਾਲਾ ਉੱਥੇ ਸਹਾਇਤਾ ਵਾਸਤੇ ਕੋਈ ਨਹੀਂ ਗਿਆ ਹੈਗਾ। ਤੇ ਇਹੀ ਗੱਲ ਭਾਰਤੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੇ ਉੱਤੇ ਵੀ ਲਾਗੂ ਹੁੰਦੀ ਨਜ਼ਰ ਆ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਲੋਕਾਂ ਦੇ ਵਿੱਚ ਭਰਮ ਫੈਲਾ ਰਹੇ ਨੇ ਕਿ ਭਾਜਪਾ ਵਾਲੇ ਇਹ ਕਹਿ ਰਹੇ ਨੇ, ਉਹ ਕਹਿ ਰਹੇ ਨੇ, ਇਹ ਇਸ ਤੋਂ ਬਚਣਾ ਚਾਹੀਦਾ ਹੈ ਕਿ ਜਿਹੜੇ ਲੋਕ ਮੁੱਦੇ ਨੇ ਉਹਨਾਂ ਦੇ ਉੱਤੇ ਆਉਣਾ ਚਾਹੀਦਾ ਹੈ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਠੀਕ ਹੈ, ਭਾਰਤੀ ਜਨਤਾ ਪਾਰਟੀ ਦੀ ਆਪਣੀ ਇੱਕ ਹੁਣ ਰਣਨੀਤੀ ਬਣ ਚੁੱਕੀ ਹੈ। ਇਸ ਗੱਲ ਕਰਕੇ ਉਹ ਬਦਨਾਮ ਵੀ ਹੋ ਚੁੱਕੀ ਹੈ ਕਿ ਉਸ ਨੇ ਜਿਹੜੀ ਖਾਸ ਤੌਰ ਤੇ ਕਾਂਗਰਸ ਨੂੰ ਖਤਮ ਕਰਨ ਦੀ ਪੂਰੀ ਯੋਜਨਾ ਬਣਾਈ ਹੋਈ ਹੈ, ਪਰ ਲੋਕਤੰਤਰ ਇਸ ਤਰ੍ਹਾਂ ਨਹੀਂ ਚੱਲਦਾ ਹੈਗਾ। ਲੋਕਾਂ ਨੂੰ ਇਹ ਗੱਲ ਸਮਝ ਆਉਂਦੀ ਹੈ। ਇਹ ਗੱਲ ਜੇਕਰ ਭਾਰਤੀ ਜਨਤਾ ਪਾਰਟੀ ਧੱਕਾ ਕਰਦੀ ਹੈ ਤਾਂ ਲੋਕਾਂ ਨੂੰ ਸਮਝ ਆ ਰਹੀ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਇਸ ਦਾ ਸਬਕ ਵੀ ਸਿਖਾ ਦੇਣਗੇ, ਸਬਕ ਉਹਨੂੰ ਵੀ ਸਿਖਾ ਦੇਣਗੇ ਜਿਹੜੇ ਇਸ ਤਰ੍ਹਾਂ ਦੀ ਝੂਠਾ ਜਿਹੜਾ ਹੈ ਇੱਕ ਤਰ੍ਹਾਂ ਦਾ ਭਰਮ ਪੈਦਾ ਕਰ ਰਹੇ ਨੇ। ਖੈਰ, ਇਹ ਜਿਹੜੀ ਹੈਗੀ ਆ ਆਪਾਂ ਅੱਜ ਜਿਹੜੀ ਕੱਲ ਘਟਨਾਕ੍ਰਮ ਵਾਪਰਿਆ, ਅੱਜ ਤੱਕ ਦਾ ਜੋ ਘਟਨਾਕ੍ਰਮ ਹੈ ਉਹਦੇ ਤੇ ਗੱਲਬਾਤ ਕੀਤੀ ਹੈ। ਕੱਲ੍ਹ ਨੂੰ ਫੇਰ ਕਿਸੇ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ ਤੇ ਮੈਨੂੰ ਆਗਿਆ ਦੇਣ ਤੋਂ ਪਹਿਲਾਂ ਇੱਕ ਵਾਰ ਫੇਰ ਮੈਂ ਇਹੀ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ Punjab Darshan YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਜ਼ਿਆਦਾ ਵਧੀਆ ਜਾਣਕਾਰੀਆਂ ਦਈਏ ਤੇ ਪੰਜਾਬ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ, ਦਿੱਲੀ ਦੇ ਵਿੱਚ ਜੋ ਘਟਨਾਕ੍ਰਮ ਵਾਪਰ ਰਿਹਾ, ਉਹਦੇ ਬਾਰੇ ਜਾਣਕਾਰੀ ਦੇ ਸਕੀਏ।